Audio Jungle. Audio Jungle.
Motorcycle ਕਰ ਮਾੜਾ ਸਾਈਡ ਤੇ ਆ। ਦਰਸ਼ਕੋ, ਆ ਤੁਹਾਨੂੰ ਹੁਣੇ ਹੁਣੇ ਦੇਖੋ ਦੱਸ ਦਿੰਨੇ ਆ ਤੇ ਬਾਈ ਜੀ ਮੋਟਰਸਾਈਕਲ ਤੇ ਆ ਰਹੇ ਸੀ, ਮਾਲਕ ਨੂੰ ਜਾਂਦਾ ਇਹ ਰੋਡ ਜਿਹੜਾ ਜਗਰਾਉਂ ਰੋਡ ਤੋਂ ਮੇਨ ਤੋਂ, ਤੇ ਉਹ ਮੋਟਰਸਾਈਕਲ ਤੇ ਗੱਲ ਕਰ ਹੌਲੀ ਸੀ ਕਰਕੇ ਉਹਨਾਂ ਦੀ ਬਚਤ ਹੋ ਗਈ। ਚਾਇਨਾ ਡੋਰ ਜਿਹਦੇ ਬਾਰੇ ਤੁਹਾਨੂੰ ਪਿਛਲੇ ਇੱਕ ਮਹੀਨੇ ਤੋਂ ਪਿੱਟ ਰਹੇ ਹਾਂ ਅਸੀਂ ਵੀ ਚਾਇਨਾ ਡੋਰ ਦਾ ਇਸਤੇਮਾਲ ਬੰਦ ਕਰੋ, ਉਹਨਾਂ ਦੇ ਗਲ 'ਚ ਫਸ ਗਈ ਸੀ। ਗੱਲ ਕਰੋ ਹੌਲੀ ਹੋਣ ਦੇ ਕਾਰਨ ਵੱਡਾ ਹਾਦਸਾ ਹੋਣੋਂ ਬਚ ਗਿਆ। ਅਗਰ ਉਹ ਤੇਜ਼ ਹੁੰਦੇ ਤੇ ਬ੍ਰੇਕਾਂ ਬਰੂਕਾਂ ਨਾ ਲਾਉਂਦੇ ਤਾਂ ਬਾਈ ਜੀ ਦੇ ਵੀ ਗਲ ਤੇ ਇਹ ਡੋਰ ਫੇਰ ਸਕਦੀ ਸੀ। ਆ ਦੇਖੋ, ਉਹਨਾਂ ਨੇ ਹੁਣ ਇਕੱਠੀ ਕੀਤੀ ਆ, ਉਹਨਾਂ ਦੇ ਹੱਥ 'ਚ ਆ। ਤੇ ਕਿੰਨੀ ਮਾੜੀ ਗੱਲ ਆ, ਕਿੰਨੇ ਟਾਈਮ ਤੋਂ ਲੋਕਾਂ ਨੂੰ ਪਿੱਟ ਰਹੇ ਆ ਵੀ ਇਹ ਚੀਜ਼ ਨੂੰ ਭਾਈ ਬੰਦ ਕਰੋ, ਇਹ ਤੋਂ ਗੁਰੇਜ਼ ਕਰੋ। ਨਾ ਲੋਕ ਆਪਣੇ ਜਵਾਕਾਂ ਨੂੰ ਇਸ ਚੀਜ਼ ਤੋਂ ਰੋਕਦੇ ਨੇ ਤੇ ਪਤਾ ਨਹੀਂ ਕਿਉਂ ਇੰਨਾ ਬੇਪਰਵਾਹ ਲਾਪਰਵਾਹੀ ਲੋਕ ਵਰਤ ਰਹੇ ਨੇ। ਤੇ ਫਿਰ ਵੀ ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਕਿੰਨੇ ਹਾਦਸੇ ਵਾਪਰੇ ਨੇ, ਕਿੰਨੀਆਂ ਮੌਤਾਂ ਹੋ ਚੁੱਕੀਆਂ ਨੇ, ਪਰ ਫਿਰ ਵੀ ਜਨਤਾ ਆਪਣਾ ਜਿਹੜਾ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦਿੰਦੀ। ਤੇ ਜੇਕਰ ਬਾਈ ਜੀ ਧਿਆਨ ਦੇ ਨਾਲ ਨਾ ਹੌਲੀ ਨਾ ਹੁੰਦੇ, ਇਹਨਾਂ ਦਾ ਧਿਆਨ ਨਾ ਹੁੰਦਾ, ਤਾਂ ਇਹਨਾਂ ਦੇ ਨਾਲ ਵੀ ਕੋਈ ਵੀ ਵੱਡਾ ਹਾਦਸਾ ਹੁਣੇ ਹੁਣੇ ਵਾਪਰ ਸਕਦਾ ਸੀ। ਸੋ ਇਸ ਕਰਕੇ ਸਾਡੀ ਫਿਰ ਅਪੀਲ ਆ ਲੋਕਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ। ਜੇ ਤੁਹਾਡੇ ਬੱਚੇ ਚਾਇਨਾ ਡੋਰ ਦਾ ਇਸਤੇਮਾਲ ਕਰਦੇ ਆ ਤਾਂ ਉਹਨਾਂ ਨੂੰ ਰੋਕੋ, ਤੇ ਜੇ ਕਿਤੇ ਵੀ ਤੁਹਾਨੂੰ ਕੋਈ ਇਸਤੇਮਾਲ ਕਰਦਾ ਲੱਗਦਾ ਤਾਂ ਤੁਸੀਂ ਭਾਈ ਉਹਨੂੰ ਵਰਜੋ। ਇਹ ਸਾਰਿਆਂ ਨੂੰ ਸਾਡੀ ਪੁਰਜ਼ੋਰ ਅਪੀਲ ਆ। ਧੰਨਵਾਦ।